MLA ਸਾਹਿਬ, ਇਹਦੀ ਸਫਾਈ ਸਮੇਂ ਸਿਰ ਕਿਉਂ ਨਹੀਂ ਕਰਵਾਈ ਗਈ? ਹੁਣ ਤਾਂ ਉਹ ਆ ਗਈ ਕਿ ਵਿਹੜੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ।
ਇਹ ਜਦੋਂ ਸਮੇਂ ਦੀ ਮਾਰ ਪੈਂਦੀ ਆ ਜਾਂ ਕੁਦਰਤੀ ਮਾਰ ਪੈਂਦੀ ਆ, ਉਹਦੇ ਤੇ ਕਿਸੇ ਦਾ ਵੱਸ ਵੀ ਨਹੀਂ ਚੱਲਦਾ।
ਮੁੱਖ ਮੰਤਰੀ ਕਹਿੰਦੇ ਆ ਕਿ ਹੜ੍ਹ ਕੁਦਰਤੀ ਮਾਰ ਨਹੀਂ, ਖੁਦ ਉਹਨਾਂ ਦਾ ਬਿਆਨ ਹੈ, ਇਹ ਸਰਕਾਰਾਂ ਦੀ ਨਲਾਇਕੀ ਹੈ। ਸਰਕਾਰਾਂ ਦੀ ਨਲਾਇਕੀ ਆਏ ਹੈ, ਹਰ ਸਾਲ ਧੁੱਸੀ ਬੰਨ੍ਹ ਟੁੱਟਦਾ, ਹਰ ਸਾਲ ਸੁਲਤਾਨਪੁਰ ਲੋਧੀ ਦੇ ਬੰਨ੍ਹ ਟੁੱਟਦੇ ਆ। ਜਿਹੜੇ ਬੰਨ੍ਹ ਹਰ ਸਾਲ ਟੁੱਟਦੇ ਉਹਨਾਂ ਦੀ ਮੁਰੰਮਤ ਕਿਉਂ ਨਹੀਂ ਕਰਵਾਈ ਜਾਂਦੀ, ਪੱਕੇ ਕਿਉਂ ਨਹੀਂ ਕੀਤੇ ਜਾਂਦੇ?
ਸੋ ਇਹ ਪਾਣੀ ਦੇ ਵਹਾਅ ਕਰਕੇ ਵਾਧਾ ਵੱਧ ਗਿਆ ਕੰਮ, ਨਹੀਂ ਤਾਂ ਊਂ।
ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਦੌਰੇ ਤੇ, ਕੀ ਲੱਗਦਾ ਨਹੀਂ ਕਿ ਜਦੋਂ ਪੰਜਾਬ ਡੁੱਬ ਰਿਹਾ ਤੇ ਉਹ ਦੂਜੇ ਸੂਬਿਆਂ ਦੇ ਵਿੱਚ ਜਾਵੇ, ਮੁੱਖ ਮੰਤਰੀ ਦੂਜੇ ਸੂਬਿਆਂ 'ਚ ਜਾਵੇ? ਇਹ ਮੈਂ ਇੱਥੇ ਪਹਿਲਾਂ ਆਇਆ ਸੀ, ਜੇਈ ਸਾਹਿਬ ਕਹਿੰਦੇ ਜੀ ਸਫਾਈ ਇਹਦੀ ਰਹਿ ਗਈ ਸੀ ਤਾਂ ਨਹੀਂ ਕੀਤੀ, ਵੀ ਇੱਧਰ ਸਾਨੂੰ ਘੱਟ ਖਤਰਾ ਲੱਗਦਾ ਸੀ। ਕੀ ਅਫਸਰਾਂ ਨੂੰ ਪੁੱਛੋਗੇ ਵੀ ਭਾਈ ਕਿਉਂ ਨਹੀਂ ਕਰਵਾਈ, ਟਾਈਮ ਟੂ ਟਾਈਮ ਇਹਦੀ ਸਫਾਈ ਕਿਉਂ ਨਹੀਂ ਕਰਵਾਈ? ਤੇ ਮੰਤਰੀ ਨੇ ਬਿਆਨ ਦਿੱਤਾ, ਹਾਲਾਂਕਿ ਚਲੋ ਮੁੱਖ ਮੰਤਰੀ ਦਾ ਇਹ ਹੈਗਾ ਕਰ ਗੱਲ, ਪਰ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਸਪੈਸ਼ਲ ਗਰਦਾਵਰੀ ਦੇ ਆਰਡਰ ਦਿੱਤੇ। ਜਿਹੜਾ ਪਿੰਡ ਹੀ ਡੁੱਬ ਗਿਆ ਉਹਦੀ ਗਰਦਾਵਰੀ ਦਾ ਕੀ, ਉਹ ਤਾਂ ਸਿੱਧਾ ਹੀ ਅਲਾਟ ਕਰਕੇ ਪੈਸੇ ਦੇ ਦੇਣ। ਮੁਆਵਜ਼ੇ ਤੇ ਵੀ ਲੋਕਾਂ ਦਾ ਸਵਾਲ ਹੈ। ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਬਿਆਨ ਦਿੱਤਾ ਸੀ ਕਿ ਬੱਕਰੀ ਮੁਰਗੀ ਦੇ ਮੁਆਵਜ਼ੇ, ਕੱਦੂ ਦਾ ਕਰਨ ਦਾ ਵੀ ਮੁਆਵਜ਼ਾ, ਝੋਨਾ ਲਵਾਈ ਦਾ ਵੀ ਮੁਆਵਜ਼ਾ, ਪਰ ਲੋਕ ਕਹਿੰਦੇ ਆ ਕਿ ਸਾਨੂੰ ਤਾਂ ਦਿਖਿਆ ਹੀ ਨਹੀਂ ਕੋਈ, ਨਾ ਮੁਆਵਜ਼ਾ ਨਾ। ਐਸਡੀਓ ਸਾਹਿਬ, ਮਤਲਬ ਇਹ ਗੱਲ ਵੀ ਜਦੋਂ ਹੁਣ ਪਤਾ ਲੱਗਿਆ ਕਿ ਪਾਣੀ ਪੁਲਾਂ ਤੋਂ ਲੰਘਣ ਲੱਗ ਗਿਆ, ਆਮ ਤੌਰ ਤੇ ਥੱਲਿਓਂ ਦੀ ਲੰਘਦਾ ਹੁੰਦਾ, ਪੁਲਾਂ ਤੋਂ ਲੰਘਣ ਲੱਗ ਗਿਆ, ਉਦੋਂ ਤੁਸੀਂ ਬੌੜੇ ਹੋ?
ਐਜੀ ਗੱਲ ਨਹੀਂ ਹੈ।
ਕਿੱਥੇ ਹੋਏ ਕਾਗਜ਼ਾਂ 'ਚ ਹੋਈ ਹੈ
ਪਰ ਸਾਡੇ ਨਹੀਂ, ਕਾਗਜ਼ਾਂ 'ਚ ਕਿਉਂ ਹੋਈ ਹੈ ਜੀ? ਸਾਡੀ ਆਪਦੀ ਸਰਕਾਰੀ ਮਸ਼ੀਨ ਹੈ, ਨਾ ਤਾਂ ਅਸੀਂ ਕੋਈ ਟੈਂਡਰ ਲਾਇਆ, ਸਾਡੀ ਆਪਦੀ ਸਰਕਾਰ ਦੀ ਮਸ਼ੀਨ ਨਾਲ ਹੁੰਦੀ ਹੈ।
ਇਹ?
ਤੇ ਇਸ ਸਾਲ ਵੀ ਹੋਈ ਹੈ, ਹਰ ਸਾਲ ਹੋਈ।
ਇੱਥੋਂ ਦੇ ਲੋਕਾਂ ਨਾਲ ਗੱਲ ਕੀਤੀ, ਆਹ ਕੇਲੀ ਫਿਰ ਕਿੱਥੋਂ ਆ ਗਈ ਜੀ? ਕੀ ਇਹ ਕੇਲੀ ਦੀ ਸਫਾਈ ਦਾ ਕੋਈ ਪ੍ਰਬੰਧ ਹੁੰਦਾ
ਤੈਰਨ ਲੱਗ ਜਾਂਦਾ ਹੈ। ਇਹ ਪੋਖਲੇ ਨਹੀਂ ਹੁੰਦੀ ਹੈ, ਜਾਂ ਤਾਂ ਬਾਹਰ ਕੱਢ ਦਿੰਦੇ ਆ।
ਨਹੀਂ? ਉਹ ਕਰਨੀ ਹੁੰਦੀ ਹੈ ਕਿ ਨਹੀਂ?
ਕੇਲੀ ਦੀ ਸਫਾਈ ਹੁੰਦੀ ਹੈ ਜੀ, ਲੇਕਿਨ ਇਹ ਫੇਰ ਉੱਗ ਜਾਂਦਾ, ਬੀਜ ਨਹੀਂ ਨਾ ਇਹ ਖਤਮ ਹੋ ਸਕਦਾ ਜਿੰਨਾ ਚਿਰ ਸਾਰੀਆਂ ਡਰੇਨਾਂ ਦੇ ਵਿੱਚ ਬੀਜ ਆ ਗਿਆ।
ਨਹੀਂ, ਕੋਈ ਐਂ ਇੱਕ ਅੱਧੀ ਵਾਰੀ ਕਿਹੜੇ ਮਹੀਨੇ 'ਚ ਹੋਈ ਹੈ, ਕੋਈ ਦੱਸੋਗੇ ਸਾਨੂੰ ਜਾਣਕਾਰੀ ਵੀ ਕਿਹੜੇ ਮਹੀਨੇ 'ਚ ਸਫਾਈ ਹੋਈ? ਤਾਂ ਮੌਕੇ ਤੇ ਹਲਕਾ ਵਿਧਾਇਕ ਵੀ ਪਹੁੰਚਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਉਹਨਾਂ ਨਾਲ ਵੀ ਕਰਾਂਗੇ। ਗੱਲਬਾਤ ਕਰ ਰਹੇ ਨੇ ਇਸ ਵਕਤ ਅਧਿਕਾਰੀਆਂ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਇੱਕ ਹੋਰ ਦਿਖਾ ਦਈਏ ਕਿ ਇਧਰੋਂ ਬੂਟੀ ਪੱਟੀ ਜਾ ਰਹੀ ਹੈ ਤੇ ਇਧਰੋਂ ਤੋਰੀ ਜਾ ਰਹੀ ਹੈ, ਅੱਗੇ ਜਾ ਕੇ ਫਿਰ ਇਹ ਬੂਟੀ ਕਿਤੇ ਨਾ, ਕਿਉਂਕਿ ਡਰੇਨ ਬਹੁਤ ਲੰਮੀ ਹੈ, ਇਹ ਕਿਤੇ ਹੋਰ ਜਾ ਕੇ ਲੱਗ ਜਾਵੇ, ਕਿਸੇ ਹੋਰ ਪੁਲ 'ਚ ਲੱਗ ਜਾਵੇਗੀ ਤਾਂ ਉੱਥੇ ਵੀ ਇਹ ਹਾਲਾਤ ਬਣਨਗੇ। ਇਹਦਾ ਪ੍ਰੋਪਰ ਪ੍ਰਬੰਧ ਪਾਣੀ ਤੋਂ ਪਹਿਲਾਂ ਕਰਨਾ ਸੀ, ਜਦੋਂ ਇਹ ਡਰੇਨ ਸੁੱਕੀ ਸੀ, ਜਦੋਂ ਇਹ ਡਰੇਨ ਜਿਹੜਾ ਬਰਸਾਤੀ ਨਾਲਾ ਹੈ ਇਹ ਸੁੱਕਾ ਸੀ, ਉਦੋਂ ਇਹਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਸੀ। ਪਰ ਹੁਣ ਵਕਤ ਤੋਂ ਲੰਘੇ ਤੋਂ ਜਿਹੜੀ ਆ ਕਹਿੰਦੇ ਸੱਪ ਲੰਘੇ ਤੋਂ ਬਾਅਦ ਲੀਹ ਕੁੱਟਣ ਵਾਲਾ ਕੰਮ ਹੋ ਰਿਹਾ। ਵਿਧਾਇਕ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। MLA ਸਾਹਿਬ, ਇਹਦੀ ਸਫਾਈ ਸਮੇਂ ਸਿਰ ਕਿਉਂ ਨਹੀਂ ਕਰਵਾਈ ਗਈ? ਹੁਣ ਤਾਂ ਉਹ ਆ ਗਈ ਕਿ ਵਿਹੜੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ।
ਇਹਦਾ ਕਾਰਨ ਆਏ ਆ ਮਨਿੰਦਰ ਜੀ, ਇਹ ਨਾ ਵੈਸੇ ਅੱਗੇ ਇੱਥੇ ਇੰਨੇ ਕੁ ਥਾਂ ਤੱਕ ਤਾਂ ਹੁੰਦਾ ਹੀ ਹੁੰਦਾਗਾ, ਆਹ ਕਲੀ ਜੰਮੀ ਹੁੰਦੀ ਹੈ, ਪਰ ਹੁਣ ਬਾਰਿਸ਼ਾਂ ਕਰਕੇ ਪਾਣੀ ਕਰਕੇ ਉਹ ਵਹਾਣ ਵੱਧ ਗਿਆ, ਵਧਣ ਕਰਕੇ ਉਹ ਇੱਥੋਂ ਤੱਕ ਵੱਧ ਆ ਗਿਆ, ਆਹ ਕੇਲੀ ਜੰਮ ਗਈ। ਐਕਚੁਅਲ 'ਚ ਪਿੱਛੇ ਇਹਦੇ ਤੋਂ ਪਿੱਛੇ ਦਬੜੀ ਖਾਨੇ ਵਾਲੇ ਪਾਸੇ ਉੱਥੇ ਵੀ ਮਸ਼ੀਨ ਲੱਗੀ ਵੀ ਹੈ ਤੇ ਉਦੋਂ ਪਿੱਛੇ ਵੀ ਇੱਧਰ ਗਾਂਹ ਵੀ ਹੁਣ ਜਿਹੜੇ ਗਾਂਹ ਹਲਕਾ ਪੈਂਦਾ ਉਹਨਾਂ ਨੂੰ ਵੀ ਲਾਉਣੀ ਪਊਗੀ। ਸੋ ਇਹ ਪਾਣੀ ਦੇ ਵਹਾਅ ਕਰਕੇ ਵਾਧਾ ਵੱਧ ਗਿਆ ਕੰਮ, ਨਹੀਂ ਤਾਂ ਊਂ ਇੰਨੀ ਲੋੜ ਪੈਂਦੀ ਨਹੀਂ ਇੱਥੇ।
ਨਹੀਂ, ਉਹ ਲੱਗਦਾ ਨਹੀਂ ਕਿ ਸਮੇਂ ਸਿਰ ਸਫਾਈ ਕਰਾਉਣੀ, ਜਦੋਂ ਪਤਾ ਹੈ ਕਿ ਮੀਂਹ ਆਉਣੇ ਆ, ਅੱਗੇ ਮੌਸਮ ਆ ਰਿਹਾ, ਮੌਸਮ ਵਿਭਾਗ ਵੀ ਕਹਿ ਰਿਹਾ, ਇਹਦੀ ਸਫਾਈ ਸਮੇਂ ਸਿਰ ਹੀ ਹੋਵੇ।
ਜਿੰਨੀ ਜਿੰਨੀ ਕੁ ਲੋੜੀਂਦੀ ਹੁੰਦੀ ਆ ਉਨੀ ਕੁ ਮਹਿਕਮਾ ਕਰਦਾ ਜ਼ਰੂਰ ਆ, ਪਰ ਐਤਕੀ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ, ਪਾਣੀ ਜ਼ਿਆਦਾ ਹੋਣ ਕਰਕੇ ਇਹ ਵੱਧ ਗਿਆ ਕੰਮ।
ਹੂੰ ਹੂੰ
ਸੋ ਇਸੇ ਕਰਕੇ ਸਮੇਂ ਤੇ ਕਰਨ ਲੱਗੇ ਆ ਇਹ, ਪਰ ਲੇਟ ਹੈ।
ਹੁਣ ਕੀ ਲੱਗਦਾ ਇੱਥੋਂ ਕੱਢੀ ਜਾ ਰਹੀ ਹੈ, ਅੱਗੇ ਪੁਲ ਹੇਠਾਂ ਜਾ ਕੇ ਅੜ ਜਾਊਗੀ, ਉਹਨਾਂ ਵਾਸਤੇ ਵੀ ਮੁਸੀਬਤ ਹੈ ਇਹ ਤਾਂ।
ਨਹੀਂ, ਅੱਗੇ ਗਾਂਹ ਵੀ ਕਰਾਉਣਗੇ, ਗਾਂਹ ਕਰਦੇ ਪਏ SDO ਸਾਹਿਬ ਕੋਈ ਗਾਂਹ ਵੀ ਕਰਦੇ ਪਏ।
ਅੱਛਾ, ਇੱਕ ਗੱਲ ਹੋਰ ਹੈ, ਪੂਰੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਇਸ ਵਕਤ, ਖਾਸ ਕਰਕੇ ਮਾਝਾ ਪੂਰੇ ਵੱਡੇ ਪੱਧਰ ਤੇ, ਦੁਆਬਾ ਵੱਡੇ ਪੱਧਰ ਤੇ ਮਾਰ ਹੇਠ ਹੈ, ਮਾਲਵਾ ਚਲੋ ਇਹ ਕੁਛ ਹੱਦ ਤੱਕ ਬਚਤ ਹੈ, ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਦੌਰੇ ਤੇ, ਕੀ ਲੱਗਦਾ ਨਹੀਂ ਕਿ ਜਦੋਂ ਪੰਜਾਬ ਡੁੱਬ ਰਿਹਾ ਤੇ ਨੀਰੋ ਜਿਵੇਂ ਕਿਹਾ ਜਾਂਦਾ ਹੈ ਕਿ ਉਹ ਦੂਜੇ ਸੂਬਿਆਂ ਦੇ ਵਿੱਚ ਜਾਵੇ, ਮੁੱਖ ਮੰਤਰੀ ਦੂਜੇ ਸੂਬਿਆਂ 'ਚ ਜਾਵੇ?
ਵੇਖੋ, ਕੰਮ ਅਫਸਰਾਂ ਨੇ ਕਰਨਾ ਹੁੰਦਾ ਥੱਲੇ, ਮੁੱਖ ਮੰਤਰੀ ਸਾਹਿਬ ਨੇ ਨਾ ਤਾਂ ਇੱਥੇ ਆ ਕੇ ਸਫਾਈ ਕਰਨੀ ਆ, ਆਰਡਰ ਦੇਣਾ ਹੁੰਦਾ।
ਜੀ ਜੀ
ਤੇ ਮੈਨੂੰ ਲੱਗਦਾ ਇਹ ਪਹਿਲੇ ਮੁੱਖ ਮੰਤਰੀ ਹੋਣਗੇ ਜਿਹੜੇ 3 ਸਾਲਾਂ ਦੇ ਵਿੱਚ ਘੱਟੋ ਘੱਟ ਹਰ ਇੱਕ ਸਾਲ ਜੇ 365 ਦਿਨ ਤਾਂ 250 ਦਿਨ ਲੋਕਾਂ 'ਚ ਰਹਿੰਦੇ ਆ।
ਜੀ ਹੂੰ ਹੂੰ
ਸੋ ਐਦੂ ਵੱਧ ਹਾਜ਼ਰੀ ਕਿਸੇ ਮੁੱਖ ਮੰਤਰੀ ਦੀ ਨਹੀਂ ਹੋਣੀਗੀ ਕਦੇ ਵੀ ਗਰਾਊਂਡ ਲੈਵਲ ਤੇ। ਸੋ ਮੈਨੂੰ ਲੱਗਦਾ ਉਹਦੇ ਨਾਲ ਫਰਕ ਨਹੀਂ ਪੈਂਦਾ, ਪਰ ਹਾਂ ਇਹ ਜਦੋਂ ਸਮੇਂ ਦੀ ਮਾਰ ਪੈਂਦੀ ਆ ਜਾਂ ਕੁਦਰਤੀ ਮਾਰ ਪੈਂਦੀ ਆ, ਉਹਦੇ ਤੇ ਕਿਸੇ ਦਾ ਵੱਸ ਵੀ ਨਹੀਂ ਚੱਲਦਾ।
ਮੁੱਖ ਮੰਤਰੀ ਕਹਿੰਦੇ ਆ ਕਿ ਹੜ੍ਹ ਕੁਦਰਤੀ ਮਾਰ ਨਹੀਂ, ਖੁਦ ਉਹਨਾਂ ਦਾ ਬਿਆਨ ਹੈ, ਇਹ ਸਰਕਾਰਾਂ ਦੀ ਨਲਾਇਕੀ ਹੈ। ਸਰਕਾਰਾਂ ਦੀ ਨਲਾਇਕੀ ਆਏ ਹੈ, ਹਰ ਸਾਲ ਧੁੱਸੀ ਬੰਨ੍ਹ ਟੁੱਟਦਾ, ਹਰ ਸਾਲ ਸੁਲਤਾਨਪੁਰ ਲੋਧੀ ਦੇ ਬੰਨ੍ਹ ਟੁੱਟਦੇ ਆ, ਜਿਹੜੇ ਬੰਨ੍ਹ ਹਰ ਸਾਲ ਟੁੱਟਦੇ ਉਹਨਾਂ ਦੀ ਮੁਰੰਮਤ ਕਿਉਂ ਨਹੀਂ ਕਰਵਾਈ ਜਾਂਦੀ, ਪੱਕੇ ਕਿਉਂ ਨਹੀਂ ਕੀਤੇ ਜਾਂਦੇ?
ਵੇਖੋ, ਕੁਝ ਕੁਝ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਹੁੰਦੀਆਂ, ਉਹ ਲੰਮੇ ਸਮੇਂ ਤੋਂ ਉਵੇਂ ਹੀ ਚੱਲਦੀਆਂ ਆਉਂਦੀਆਂ, ਪਰ ਪ੍ਰਬੰਧ ਕੀਤੇ ਜਾਂਦੇ ਆ।
ਹੂੰ
ਪਰ ਹੁਣ ਜਿਵੇਂ ਜਿਵੇਂ ਪਿਛਲੀ ਵਾਰੀ ਜਦੋਂ ਮਾਰ ਪਈ ਸੀਗੀ ਪਾਣੀ ਦੀ, ਉਦੋਂ ਬੰਨ ਬਣਾਏ ਗਏ ਸੀਗੇ, ਸਾਰਾ ਕੁਝ ਕੀਤਾ ਗਿਆ ਸੀ।
ਹੂੰ
ਹੁਣ ਐਤਕੀ ਉਦੋਂ ਵੀ ਵੱਧ ਕੇ ਹੋ ਗਿਆ ਕੰਮ, ਸੋ ਉੱਤੋਂ ਦੀ ਟੱਪਣ ਲੱਗ ਗਿਆ।
ਹੂੰ ਹੂੰ
ਸੋ ਹੁਣ ਅਗਲੀ ਵਾਰੀ ਉਦੋਂ ਵਧੀਆ ਪੁਖਤਾ ਪ੍ਰਬੰਧ ਕੀਤੇ ਜਾਣਗੇ।
ਮੁਆਵਜ਼ੇ ਤੇ ਵੀ ਲੋਕਾਂ ਦਾ ਸਵਾਲ ਹੈ। ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਬਿਆਨ ਦਿੱਤਾ ਸੀ ਕਿ ਬੱਕਰੀ ਮੁਰਗੀ ਦੇ ਮੁਆਵਜ਼ੇ, ਕੱਦੂ ਦਾ ਕਰਨ ਦਾ ਵੀ ਮੁਆਵਜ਼ਾ, ਝੋਨਾ ਲਵਾਈ ਦਾ ਵੀ ਮੁਆਵਜ਼ਾ, ਪਰ ਲੋਕ ਕਹਿੰਦੇ ਆ ਕਿ ਸਾਨੂੰ ਤਾਂ ਦਿਖਿਆ ਹੀ ਨਹੀਂ ਕੋਈ, ਨਾ ਮੁਆਵਜ਼ਾ ਆਇਆ ਨਾ ਕੁਝ ਆਇਆ।
ਜੇ ਕਿਸੇ ਜਾਨਵਰ ਦਾ ਨੁਕਸਾਨਿਆ ਗਿਆ ਕੰਮ, ਕੋਈ ਵੀ ਜਾਨਵਰ ਆ, ਤੇ ਉਹਦਾ ਮੁਆਵਜ਼ਾ ਸਰਕਾਰ ਨੇ ਕਿਹਾ ਸੀਗਾ ਦੇਣ ਨੂੰ।
ਹੂੰ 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 ਜੀ ਜੀ ਜੀ
ਸਾਨੂੰ ਵੀ ਸਪੈਸ਼ਲੀ ਇੰਸਟਰਕਸ਼ਨ ਸੀਗੀਆਂ, ਕਿਸੇ ਦੀ ਕੋਈ ਜੇ ਕੁਦਰਤ ਕਰਕੇ ਨੁਕਸਾਨ ਹੋਇਆ ਤਾਂ ਉਹ ਜ਼ਰੂਰ ਭਰਪਾਈ ਕੀਤੀ ਜਾਊਗੀ, ਤੁਸੀਂ ਗਿਰਦੌਰੀਆਂ ਕਰਾਓ।
ਹੂੰ ਹੂੰ ਹੂੰ
ਪਰ ਹੁਣ ਜੇ ਕਿਸੇ ਦਾ ਹੋਊਗਾ, ਲਿਖਾਇਆ ਹੋਊਗਾ, ਤਾਂ ਉਹਨੂੰ ਮਿਲਿਆ ਹੋਊਗਾ ਜ਼ਰੂਰ, ਇਹਦੇ 'ਚ ਕੋਈ ਦੋ ਰਾਏ ਨਹੀਂ।
ਜਿਵੇਂ ਮੁੱਖ ਮੰਤਰੀ ਨੇ ਬਿਆਨ ਦਿੱਤਾ, ਹਾਲਾਂਕਿ ਚਲੋ ਮੁੱਖ ਮੰਤਰੀ ਦਾ ਇਹ ਹੈਗਾ ਕਰ ਗੱਲ, ਪਰ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਸਪੈਸ਼ਲ ਗਿਰਦਾਵਰੀ ਦੇ ਆਰਡਰ ਦਿੱਤੇ, ਜਿਹੜਾ ਪਿੰਡ ਹੀ ਡੁੱਬ ਗਿਆ ਉਹਦੀ ਗਿਰਦਾਵਰੀ ਦਾ ਕੀ, ਉਹ ਤਾਂ ਸਿੱਧਾ ਹੀ ਅਲਾਟ ਕਰਕੇ ਪੈਸੇ ਦੇ ਦੇਣੇ ਚਾਹੀਦੇ।
ਤੇ ਸਪੈਸ਼ਲ ਗਰਦਾਵਰੀ ਉਹੀ ਹੁੰਦੀ ਹੈ ਨਾ, ਸਪੈਸ਼ਲ ਇੱਕ ਗਰਦਾਵਰੀ ਇੱਕ ਸਪੈਸ਼ਲ ਵੀ ਉਹ ਸਾਰਾ ਜਾਂਚ ਹੋਈ ਵੀ ਹੋਈ ਹੈ ਜੀ, ਉੱਥੇ ਲਿਖ ਕੇ ਹੀ ਦੇਣਾ ਹੁੰਦਾ ਪਟਵਾਰੀ, ਕਾਗਜ਼ੀ ਕਾਰਵਾਈ ਤਾਂ ਪੂਰੀ ਕਰਨੀ ਪਊਗੀ ਨਾ, ਉਹ ਕਰਕੇ ਦੇ ਦੇਣਗੇ ਉਹ।
ਨਹੀਂ ਉਹ ਤਾਂ ਗਿਰਦਾਵਰੀ ਹੋਣੀ ਹੈ ਨਾ, ਪਹਿਲਾਂ ਜਾਂਚ ਹੋਊਗੀ ਸਾਰੀ ਗੱਲ ਦੀ। ਹੂੰ ਹੂੰ ਕੀ ਤੁਸੀਂ ਮੈਂ ਇੱਥੇ ਪਹਿਲਾਂ ਆਇਆ ਸੀ, ਜੇਈ ਸਾਹਿਬ ਕਹਿੰਦੇ ਜੀ ਸਫਾਈ ਇਹਦੀ ਰਹਿ ਗਈ ਸੀ ਤਾਂ ਨਹੀਂ ਕੀਤੀ, ਵੀ ਇੱਧਰ ਸਾਨੂੰ ਘੱਟ ਖਤਰਾ ਲੱਗਦਾ ਸੀ। ਕੀ ਅਫਸਰਾਂ ਨੂੰ ਪੁੱਛੋਗੇ ਵੀ ਭਾਈ ਕਿਉਂ ਨਹੀਂ ਕਰਵਾਈ, ਟਾਈਮ ਟੂ ਟਾਈਮ ਇਹਦੀ ਸਫਾਈ ਕਿਉਂ ਨਹੀਂ ਕਰਵਾਈ ਇਹਦੀ?
ਮੈਂ ਕਹਿੰਦਾ ਹਰ ਇੱਕ ਸਾਲ ਜਿੰਨੀ ਲੋੜੀਂਦੀ ਹੁੰਦੀ ਆ ਉਹ ਸਫਾਈ ਹੁੰਦੀ ਆ, ਪਰ ਆਏ ਨਹੀਂ ਪਤਾ ਸੀਗਾ ਵੀ ਇੰਨਾ ਜ਼ਿਆਦਾ ਜਿਹੜਾ ਪ੍ਰੈਸ਼ਰ ਪੈ ਜਾਊਗਾ ਪਾਣੀ ਦਾ ਜਾਂ ਇੰਨਾ ਜ਼ਿਆਦਾ ਜਿਹੜਾ ਮੌਸਮ ਆ ਉਹ ਖਰਾਬ ਹੋ ਜਾਊਗਾ।
ਐਸਡੀਓ ਸਾਹਿਬ, ਮਤਲਬ ਮੈਂ ਪਹਿਲਾਂ ਇੱਥੇ ਜੇਈ ਸਾਹਿਬ ਖੜੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਇਹਨੂੰ ਅਸੀਂ ਜ਼ਰੂਰੀ ਨਹੀਂ ਸਮਝਿਆ, ਸਾਨੂੰ ਲੱਗਿਆ ਨਹੀਂ ਇਹਦੀ। ਕੀ ਗੱਲ ਵੀ ਜਦੋਂ ਹੁਣ ਪਤਾ ਲੱਗਿਆ ਕਿ ਪਾਣੀ ਪੁਲਾਂ ਤੋਂ ਲੰਘਣ ਲੱਗ ਗਿਆ, ਆਮ ਤੌਰ ਤੇ ਥੱਲਿਓਂ ਦੀ ਲੰਘਦਾ ਹੁੰਦਾ, ਪੁਲਾਂ ਤੋਂ ਲੰਘਣ ਲੱਗ ਗਿਆ, ਉਦੋਂ ਤੁਸੀਂ ਬੌੜੇ ਹੋ?
ਨਹੀਂ, ਸਾਡੀ ਤਾਂ ਦੇਖੋ ਸਫਾਈ ਇਹਦੀ ਹੋਈ ਹੈ, ਐਜੀ ਗੱਲ ਨਹੀਂ ਹੈ।
ਕਿੱਥੇ ਹੋਈ? ਕਾਗਜ਼ਾਂ 'ਚ ਹੋਈ ਹੈ?
ਸਾਡੇ ਨਹੀਂ, ਕਾਗਜ਼ਾਂ 'ਚ ਕਿਉਂ ਹੋਈ ਹੈ ਜੀ? ਸਾਡੀ ਆਪਦੀ ਸਰਕਾਰੀ ਮਸ਼ੀਨ ਹੈ, ਨਾ ਤਾਂ ਅਸੀਂ ਕੋਈ ਟੈਂਡਰ ਲਾਇਆ, ਸਾਡੀ ਆਪਦੀ ਸਰਕਾਰ ਦੀ ਮਸ਼ੀਨ ਨਾਲ ਹੁੰਦੀ ਹੈ।
ਜੀ। ਇਹ ਇੱਥੋਂ ਦੇ ਲੋਕਾਂ ਨਾਲ ਗੱਲ ਕੀਤੀ।
ਤੇ ਇਸ ਸਾਲ ਵੀ ਹੋਈ ਹੈ, ਹਰ ਸਾਲ ਹੋਈ ਹੈ।
ਆਹ ਕੇਲੀ ਫਿਰ ਕਿੱਥੋਂ ਆ ਗਈ ਜੀ?
ਕੇਲੀ ਤਾਂ ਜੀ ਇਹ ਇੱਕ ਬੀਜ ਹੈ, ਜੇ ਤੁਸੀਂ ਇਹਨੂੰ ਇੱਥੇ ਛੱਡ ਦੋਗੇ ਹਰ 3-4 ਮਹੀਨਿਆਂ ਵਿੱਚ ਉੱਗ ਜਾਂਦਾ।
ਹਾਂ, ਪਿਛਲੇ 6 ਮਹੀਨਿਆਂ ਤੋਂ ਅਸੀਂ ਇਹਨੂੰ ਐਂ ਦੇਖਦੇ ਹਾਂ, ਉੱਗਿਆ ਹੀ ਦੇਖਦੇ ਹਾਂ, ਕਦੇ ਪੱਟਿਆ ਨਹੀਂ ਦੇਖਿਆ।
ਉੱਗਿਆ ਨਹੀਂ ਨਾ ਜੀ, ਇਹ ਪਾਣੀ ਦੇ ਉੱਤੇ ਤੈਰ ਰਿਹਾ। ਤੁਸੀਂ ਦੇਖੋ ਆ ਪਾਣੀ ਉੱਤੇ ਤੈਰ ਰਿਹਾ ਨਾ, ਇਹਦੇ ਨੀਚੋਂ ਪਾਣੀ ਟੱਪੀ ਜਾਂਦਾ ਨਾ।
ਹਾਂਜੀ। ਹੂੰ ਹੂੰ ਜੀ।
ਇਹ ਪਹਿਲਾਂ ਜ਼ਮੀਨ ਦੇ ਵਿੱਚ ਹੀ ਪੈਦਾ ਹੁੰਦਾ, ਬਾਅਦ ਚ ਜਦੋਂ ਪਾਣੀ ਜ਼ਿਆਦਾ ਵੱਧ ਜਾਂਦਾ ਤੇ ਪਾਣੀ ਉੱਤੇ ਤੈਰਨ ਲੱਗ ਜਾਂਦਾ।
ਕੀ ਇਹ ਕੇਲੀ ਦੀ ਸਫਾਈ ਦਾ ਕੋਈ ਪ੍ਰਬੰਧ ਹੁੰਦਾ?
ਇਹ ਪੋਖਲੇ ਨਹੀਂ ਹੁੰਦੀ ਹੈ, ਜਾਂ ਤਾਂ ਬਾਹਰ ਕੱਢ ਦਿੰਦੇ ਆ।
ਨਹੀਂ, ਉਹ ਕਰਨੀ ਹੁੰਦੀ ਹੈ ਕਿ ਨਹੀਂ?
ਕੇਲੀ ਦੀ ਸਫਾਈ ਹੁੰਦੀ ਹੈ ਜੀ, ਲੇਕਿਨ ਇਹ ਫੇਰ ਉੱਗ ਜਾਂਦਾ, ਬੀਜ ਨਹੀਂ ਨਾ ਇਹ ਖਤਮ ਹੋ ਸਕਦਾ ਜਿੰਨਾ ਚਿਰ ਸਾਰੀਆਂ ਡਰੇਨਾਂ ਦੇ ਵਿੱਚ ਬੀਜ ਆ ਗਿਆ।
ਹੂੰ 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 ਨਹੀਂ, ਉਹ ਐਂ ਇੱਕ ਅੱਧੀ ਵਾਰੀ ਕਿਹੜੇ ਮਹੀਨੇ 'ਚ ਹੋਈ ਹੈ, ਕੋਈ ਦੱਸੋਗੇ ਸਾਨੂੰ ਜਾਣਕਾਰੀ ਵੀ ਕਿਹੜੇ ਮਹੀਨੇ 'ਚ ਸਫਾਈ ਹੋਈ ਸੀ ਇਹਦੀ?
ਦੇਖੋ, ਮੇਰੇ ਤਾਂ ਇੱਥੇ 4 ਤਰੀਕ ਨੂੰ ਆਰਡਰ ਹੈ ਆ ਇਸੇ ਮਹੀਨੇ ਦੇ।
ਠੀਕ ਹੈ, ਠੀਕ ਹੈ
ਇਸ ਤੋਂ ਪਿੱਛੇ ਜਿਹੜੇ ਮੈਂ ਆਪਦੇ ਕਾਗਜ਼ ਦੇਖੇ ਤਾਂ ਉਹਨਾਂ ਵਿੱਚ ਸਫਾਈ ਹੋਈ ਹੈ 2025 ਦੇ ਵਿੱਚ। ਇਹ ਮੇਰੇ ਖਿਆਲ ਚ ਅਪ੍ਰੈਲ 'ਚ ਹੋਈ ਹੈ।
ਜੀ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।